अच्छा चलता हूं, दुआओं में याद रखना। ਅਰਿਜੀਤ ਸਿੰਘ ਦੇ ਇਹ ਮਸ਼ਹੂਰ ਬੋਲ ਤੁਹਾਨੂੰ ਜ਼ਰੂਰ ਯਾਦ ਹੋਣਗੇ, ਪਰ ਹੁਣ ਅਰਿਜੀਤ ਸਿੰਘ ਦੇ ਵੱਲੋਂ ਆਪਣੇ ਫੈਨਸ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ ਬੀਤੇ ਕੱਲ ਸੋਸ਼ਲ ਮੀਡੀਆ ਤੇ ਅਰਿਜੀਤ ਸਿੰਘ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਪਲੇਬੈਕ Singing ਤੋਂ ਰਿਟਾਇਰਮੈਂਟ ਲੈ ਰਹੇ ਨੇ, ਯਾਨੀ ਕਿ ਹੁਣ ਕੋਈ ਵੀ ਪਲੇਬੈਕ Singing ਵਾਲਾ ਪ੍ਰੋਜੈਕਟ ਜਾਂ ਕੋਈ ਵੀ ਗੀਤ ਜੋ ਹੈ ਉਹ ਅਰਿਜੀਤ ਸਿੰਘ ਦੇ ਵੱਲੋਂ ਨਹੀਂ ਗਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਇੰਨੇ ਲੰਮੇ ਸਮੇਂ ਤੱਕ ਮੈਨੂੰ ਪਿਆਰ ਕਰਨ ਦੇ ਲਈ, ਮੇਰੇ ਗੀਤਾਂ ਨੂੰ, ਮੇਰੇ ਗਾਏ ਬੋਲਾਂ ਨੂੰ ਇੰਨਾ ਪਿਆਰ ਦੇਣ ਦੇ ਲਈ ਉਹਨਾਂ ਨੇ ਆਪਣੇ ਫੈਨਸ ਦਾ ਸ਼ੁਕਰੀਆ ਅਦਾ ਕੀਤਾ ਹੈ। ਪਰ ਫੈਨਸ ਨੂੰ ਇਹ ਸੁਣ ਕੇ ਵੱਡਾ ਝਟਕਾ ਵੀ ਲੱਗਿਆ ਕਿ ਹੁਣ ਅਰਿਜੀਤ ਸਿੰਘ ਦੇ ਜੋ ਪਲੇਬੈਕ Singing ਉਹਨਾਂ ਦੇ ਗੀਤ ਸੀ, ਉਹ ਹੁਣ ਉਹਨਾਂ ਨੂੰ ਸੁਣਨ 'ਚ ਨਹੀਂ ਮਿਲਣਗੇ। ਦੱਸ ਦਈਏ ਕਿ ਬਾਲੀਵੁੱਡ ਦੇ ਸੁਪਰਸਟਾਰ ਪਲੇਬੈਕ ਸਿੰਗਰ ਅਰਿਜੀਤ ਸਿੰਘ ਦੇ ਵੱਲੋਂ ਇਹ ਬੀਤੇ ਕੱਲ ਫੈਸਲਾ ਲਿਆ ਗਿਆ ਕਿ ਉਹ ਪਲੇਬੈਕ Singing ਤੋਂ ਜੋ ਹੈ ਉਹ ਰਿਟਾਇਰਮੈਂਟ ਲੈਣਗੇ। ਦੱਸ ਦਈਏ ਕਿ ਅਰਿਜੀਤ ਸਿੰਘ, ਜਿਨ੍ਹਾਂ ਦਾ ਜਨਮ ਪੱਛਮ ਬੰਗਾਲ ਦਾ ਹੈ ਤੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਕਿ ਪਿਛਲੇ ਸਾਲ ਹੀ ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ। ਦੋ ਨੈਸ਼ਨਲ ਅਵਾਰਡਸ ਵੀ ਜੋ ਨੇ ਉਹ ਅਰਿਜੀਤ ਸਿੰਘ ਨੂੰ ਮਿਲੇ ਨੇ ਤੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਗੀਤ ਜੋ ਨੇ ਉਹ ਅਰਿਜੀਤ ਸਿੰਘ ਹੋਏ ਗਾਉਂਦੇ ਨਜ਼ਰ ਆਏ ਨੇ। ਹਿੰਦੀ ਤੋਂ ਇਲਾਵਾ ਕਈ ਤਮਾਮ ਭਾਸ਼ਾਵਾਂ, ਜਿੱਥੇ ਅਸੀਂ ਗੱਲ ਕਰੀਏ ਤਮਿਲ, ਤੇਲਗੂ, ਕੰਨੜ, ਤੇ ਉੱਥੇ ਹੀ ਹੋਰ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਗੀਤ ਜੋ ਨੇ ਉਹ ਗਾਏ ਗਏ ਨੇ ਤੇ ਰੂਹਾਨੀ ਆਵਾਜ਼ ਨੂੰ ਫੈਨਸ ਦੇ ਵੱਲੋਂ ਵੀ ਕਾਫੀ ਪਿਆਰ ਦਿੱਤਾ ਗਿਆ ਹੈ। ਦੱਸ ਦਈਏ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਉਹਨਾਂ ਦਾ ਗੋਲਡਨ ਟਾਈਮ ਸੀ, ਜਦੋਂ ਉਹਨਾਂ ਦੇ ਵੱਲੋਂ ਗਾਏ ਗੀਤ ਸਾਰੇ ਹੀ ਹਿੱਟ ਰਹੇ ਨੇ। ਉੱਥੇ ਹੀ ਆਸ਼ਕੀ ਟੂ ਦੀ ਫਿਲਮ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਗੀਤ ਗਾਏ ਗਏ ਨੇ, ਉਹਨਾਂ ਗੀਤਾਂ ਨੂੰ ਵੀ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ, ਜਿਸ ਤੋਂ ਬਾਅਦ ਅਰਿਜੀਤ ਸਿੰਘ ਦੇ ਲਈ ਦੱਸ ਦਈਏ ਕਿ ਉਹਨਾਂ ਦੇ ਕਰੀਅਰ ਦੇ ਵਿੱਚ ਇੱਕ ਵੱਡਾ ਉਛਾਲ ਆਇਆ ਤੇ ਲੋਕਾਂ ਦੇ ਵੱਲੋਂ, ਫੈਨਸ ਦੇ ਵੱਲੋਂ ਉਹਨਾਂ ਦੀ ਆਵਾਜ਼ ਨੂੰ ਕਾਫੀ ਪਸੰਦ ਕੀਤਾ ਜਾਣ ਲੱਗਿਆ। ਪਰ ਕੱਲ ਜਦੋਂ ਸੋਸ਼ਲ ਮੀਡੀਆ ਤੇ ਅਰਿਜੀਤ ਸਿੰਘ ਦੇ ਵੱਲੋਂ ਇਹ ਪੋਸਟ ਪਾਈ ਗਈ ਕਿ ਉਹ ਪਲੇਬੈਕ Singing ਤੋਂ ਰਿਟਾਇਰਮੈਂਟ ਲੈ ਰਹੇ ਨੇ, ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਇੱਕ ਚੰਗੇ ਮਿਊਜ਼ਿਕ ਦਾ ਫੈਨ ਰਿਹਾ ਹਾਂ ਤੇ ਆਪਣੀ ਕੋਸ਼ਿਸ਼ ਜਾਰੀ ਰੱਖਾਂਗਾ, ਯਾਨੀ ਕਿ Singing ਬੇਸ਼ੱਕ ਉਹ ਨਹੀਂ ਛੱਡ ਰਹੇ, ਪਰ ਪਲੇਬੈਕ Singing ਨੂੰ ਉਹਨਾਂ ਦੇ ਵੱਲੋਂ ਅਲਵਿਦਾ ਕਹਿ ਦਿੱਤਾ ਗਿਆ ਹੈ। ਰਿਟਾਇਰਮੈਂਟ ਜੋ ਹੈ ਉਹਨਾਂ ਦੇ ਵੱਲੋਂ ਲੈ ਲਈ ਗਈ ਹੈ। ਤਾਂ ਬਾਲੀਵੁੱਡ ਸੁਪਰਸਟਾਰ ਸਿੰਗਰ, ਪਲੇਬੈਕ ਸਿੰਗਰ ਅਰਿਜੀਤ ਸਿੰਘ, ਜੋ ਪਿਛਲੇ ਸਾਲ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤੇ ਗਏ ਨੇ ਤੇ ਉੱਥੇ ਹੀ ਦੋ ਨੈਸ਼ਨਲ ਅਵਾਰਡਸ ਵੀ ਜੋ ਹੈ ਉਹਨਾਂ ਦੀ ਝੋਲੀ ਦੇ ਵਿੱਚ ਪਏ ਨੇ, ਪਰ ਹੁਣ ਉਹਨਾਂ ਦੇ ਵੱਲੋਂ ਆਪਣੀ ਪਲੇਬੈਕ Singing ਜੋ ਜਿਸ ਦੇ ਲਈ ਉਹ ਜਾਣੇ ਜਾਂਦੇ ਸੀ, ਉਸ ਨੂੰ ਹੁਣ ਉਹਨਾਂ ਨੇ ਅਲਵਿਦਾ ਕਹਿ ਦਿੱਤਾ ਹੈ। ਹਾਲਾਂਕਿ ਇਹ ਰਿਟਾਇਰਮੈਂਟ ਕਿਉਂ ਲਈ ਹੈ, ਅਜਿਹਾ ਫੈਸਲਾ ਉਹਨਾਂ ਨੂੰ ਕਿਉਂ ਲੈਣਾ ਪਿਆ, ਇਸ ਪਿੱਛੇ ਕੋਈ ਵਜ੍ਹਾ ਹਾਲੇ ਤੱਕ ਸਾਹਮਣੇ ਨਹੀਂ ਆਈ ਹੈ। ਵੇਖਣ ਵਾਲਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਬਾਰੇ ਉਹਨਾਂ ਦੇ ਵੱਲੋਂ ਖੁਲਾਸਾ ਕੀਤਾ ਜਾਂਦਾ ਹੈ ਜਾਂ ਨਹੀਂ ਕਿ ਉਹਨਾਂ ਦੇ ਵੱਲੋਂ ਇਹ ਇੰਨਾ ਵੱਡਾ ਫੈਸਲਾ ਅਚਾਨਕ ਕਿਉਂ ਲਿਆ ਗਿਆ, ਕਿਉਂਕਿ ਫਿਲਹਾਲ ਦੀ ਘੜੀ ਦੇ ਵਿੱਚ ਅਰਿਜੀਤ ਸਿੰਘ ਦੇ ਵੱਲੋਂ ਕਾਫੀ ਉਹਨਾਂ ਦਾ ਪ੍ਰੋਜੈਕਟ ਜੋ ਨੇ ਆਉਣ ਵਾਲੇ ਨੇ, ਪਰ ਅਜਿਹਾ ਫੈਸਲਾ ਲੈਣਾ ਫੈਨਸ ਦੇ ਲਈ ਦਿਲ ਤੋੜਨ ਵਾਲਾ ਜ਼ਰੂਰ ਸੀ।